ਇਹ ਛੇ ਲੱਖ ਰੁਪਏ, ਇਹ ਅੱਠ ਲੱਖ ਰੁਪਏ ਦਾ ਜੀ।
ਅੱਛਾ, ਅੱਠ ਲੱਖ ਰੁਪਏ ਦੇ ਵਿੱਚ ਪੂਰਾ ਐਨ ਕੰਮ ਤਿਆਰ ਹੋ
ਸਾਰਾ ਕੁਛ। ਇਹ ਬ੍ਰੇਕਾਂ ਵਾਲੀ ਦਿੰਦੇ ਆ ਜੀ ਆਪਾਂ ਪੈਂਹਠ ਹਜ਼ਾਰ ਦੀ।
ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਯੋਂਗਾ ਲੈ ਕੇ ਆਇਆ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦੱਬ ਲਓ। ਜਿਹੜੇ ਵੀਰਾਂ ਨੇ ਸ਼ੌਂਕ ਆ ਯੋਂਗਾ ਤਿਆਰ ਕਰਵਾਉਣਾ, ਇਸ ਵੀਡੀਓ ਨੂੰ ਪੂਰੀ ਦੇਖ ਲਿਓ, ਸਕਿਪ ਨਾ ਕਰਿਓ। ਤੁਹਾਨੂੰ ਇਹਦੇ ਬਾਰੇ ਪੂਰੀ ਗੱਲਬਾਤ ਦੱਸਦੇ ਆ। ਦੇਖ ਸਕਦੇ ਹੋ ਤੁਸੀਂ ਯੋਂਗੇ ਦੇ ਉੱਪਰ ਚੜ੍ਹ ਕੇ ਤੁਹਾਨੂੰ ਐਂ ਲੱਗਦਾ ਵੀ ਬਹੁਤ ਜਹਾਜ਼ ਵਾਲੀ ਫੀਲਿੰਗ ਆਉਂਦੀ ਹੈ ਦੋਸਤੋ। ਬਹੁਤ ਲੰਬਾ ਚੌੜਾ ਬਣਿਆ ਹੋਇਆ ਇਹ, ਤੇ ਦੇਖ ਸਕਦੇ ਹੋ ਤੁਸੀਂ ਸੜਕ ਤੇ ਸਿੱਧਾ ਜਿਹਾ ਕਰਕੇ ਇਹਨੂੰ ਖੜਾਉਂਦੇ ਆ। ਟਾਇਰ ਟੂਰ ਮੈਂ ਕਹਿੰਦਾ ਗੱਲ ਬਣਾਈ ਵੀ ਆ ਬਾਈ ਨੇ। ਜਿਹੜੇ ਵੀਰ ਬਣਾਉਂਦੇ ਨੇ ਪੰਜਾਬ ਦੇ ਵਿੱਚ ਬਹੁਤ ਮੰਨੇ ਪਰਮੰਨੇ ਬਾਈਆਂ ਦਾ ਨਾਮ ਆ, ਬਹੁਤ ਸੋਹਣਾ ਕੰਮ ਕਰਦੇ ਨੇ। ਦੇਖ ਸਕਦੇ ਹੋ ਲੁੱਕ ਸੜਕ ਦੇ ਉੱਪਰ ਖੜੇ ਦੀ। ਤੇ ਬਾਈ ਹੁਣ ਦਾ ਐਡਰੈਸ ਦੱਸਦੇ ਆ ਕੀ ਕੀ ਚੀਜ਼ਾਂ ਬਣਾਉਂਦੇ ਨੇ, ਤੇ ਇਹਦਾ ਵੀ ਰੇਟ ਦੱਸਾਂਗੇ ਤੁਹਾਨੂੰ ਕਿੰਨੇ ਦਾ ਇਹ ਤਿਆਰ ਹੁੰਦਾ ਆ। ਬਾਕੀ ਆ ਜੀਪਾਂ ਤੇ ਨਿਗਾਹ ਮਾਰ ਲਓ, ਜਿੱਥੇ ਬਾਈ ਹੁਣੀ ਇਹ ਕਾਰੋਬਾਰ ਕਰਦੇ ਨੇ, ਬਿਜ਼ਨਸ ਕਰਦੇ ਨੇ। ਪੰਜਾਬ ਦੇ ਵਿੱਚ ਰਹਿ ਕੇ ਉੱਪਰ ਬਾਈਆਂ ਦਾ ਘਰ ਆ ਤੇ ਥੱਲੇ ਬਿਜ਼ਨਸ ਕਰਦੇ ਨੇ। ਜੀਪਾਂ, ਯੋਂਗੇ, ਕੋਈ ਵੀ ਗੱਡੀ ਤਿਆਰ ਕਰਵਾਉਣੀ ਆ ਤੁਸੀਂ ਨੇ, ਹਰ ਇੱਕ ਗੱਡੀ ਤੁਹਾਨੂੰ ਤਿਆਰ ਕਰਕੇ ਦੇਣਗੇ।
ਆਹ ਨਿਸ਼ਾਨ ਬਣ ਇਹ ਨਿਸ਼ਾਨ ਦਾ ਜਾਊਂਗਾ ਜੀ, ਇਹ ਛੋਟਾ ਛੋਟਾ ਜਾਊਂਗਾ ਕਹਿੰਦੇ ਨੇ।
ਦੇਖ ਸਕਦੇ ਹੋ ਤੁਹਾਨੂੰ ਕੱਲੀ-ਕੱਲੀ ਗੱਡੀ ਬਾਰੇ ਦੱਸਦੇ ਆ ਅੱਛਾ ਵੀਰ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਆਪਾਂ ਤਿਆਰ ਕਰਦੇ ਹਾਂ ਜੀ?
ਹਾਂਜੀ, ਹਾਂਜੀ, ਇਹ ਵੀ ਹਾਂਜੀ ਹਾਂਜੀ, ਹੁੰਦਾ ਜੀ ਇਹ।
ਇਹ ਤਿਆਰ ਹੋ ਰਿਹਾ ਕਿਸੇ ਦਾ? ਓਕੇ ਵੀਰੇ, ਤੇ ਇਹ ਕਿੰਨੇ ਕੁ ਚ ਤਿਆਰ ਹੋ ਜੂ ਜੇ ਕਰਵਾਉਣਾ ਹੋਵੇ ਆਪਣਾ ਇਹ?
ਇਹ ਅੱਠ ਲੱਖ ਰੁਪਏ ਦਾ ਜੀ।
ਅੱਛਾ, ਅੱਠ ਲੱਖ ਰੁਪਏ ਦੇ ਵਿੱਚ ਪੂਰਾ ਐਨ ਕੰਪਲੀਟ ਤਿਆਰ ਹੋ ਜੂ।
ਸਾਰਾ ਕੁਛ, ਹਾਂਜੀ।
ਓਕੇ ਵੀਰੇ।
ਹਾਂਜੀ।
ਤੇ ਉਹ ਤੋਂ ਬਾਅਦ ਹੋਰ ਕੀ ਆਪਾਂ ਤਿਆਰ ਕਰਦੇ ਹਾਂ ਜੀ?
ਆਹ ਟਰਾਲੀਆਂ ਵੀ ਕਰਦੇ ਹਾਂ ਜੀ ਆਪਾਂ।
ਅੱਛਾ, ਆਹਾ ਦੋਸਤੋ ਟਰਾਲੀਆਂ ਵੀ ਵੀਰ ਹੁਣੀ ਤਿਆਰ ਕਰਦੇ ਨੇ।
ਹਾਂਜੀ।
ਤੇ ਇਹ ਵੀਰ ਜੀ ਕਿੰਨੇ ਕੁ ਚ ਹੋ ਜਾਂਦੀ ਹੈ ਤਿਆਰ?
ਇਹ ਬ੍ਰੇਕਾਂ ਵਾਲੀ ਦਿੰਦੇ ਆ ਜੀ ਆਪਾਂ ਪੈਂਹਠ ਹਜ਼ਾਰ ਦੀ ਜੀ।
ਅੱਛਾ, ਬ੍ਰੇਕਾਂ ਵਾਲੀ ਟਰਾਲੀ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਵੀਰ ਦਾ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ ਪਿਆ। ਮੈਂ ਕਹਿੰਦਾ ਕੰਮ ਦੇ ਦਾ ਵੀਰ ਵੱਟ ਕੱਢੀ ਜਾਂਦਾ ਪਿਆ। ਆਹ ਦੇਖ ਸਕਦੇ ਹੋ ਇੱਧਰ ਜੀਪਾਂ।
ਇਹ ਜੀਪ ਇਹ ਵੀ ਯੂ ਐਸ ਜਾਣੀ ਹੈ ਜੀ।
ਮੈਂ ਕਹਿੰਦਾ ਧੰਨ ਧੰਨ ਕਰਾਈ ਵੀ ਆ ਵੀਰ ਨੇ ਤਾਂ। ਪਿੰਡ ਦੇ ਵਿੱਚ ਰਹਿ ਕੇ ਵੀਰ ਜਮੀ ਮੈਂ ਕਹਿੰਦਾ ਦੇਸੀ ਆ ਬੰਦਾ ਆ, ਕਿੱਡੇ ਕਿੱਡੇ ਜੁਗਾੜ ਲਾਈ ਜਾਂਦਾ ਹੋਇਆ। ਆਹ ਦੇਖ ਸਕਦੇ ਹੋ ਵੀ। ਬਾਈ ਜੀ ਕਿੱਥੇ ਜਾਣੀ ਆ ਇਹ?
ਯੂ ਐਸ ਏ ਜੀ।
ਓਕੇ, ਯੂ ਐਸ ਏ ਜਾਣੀ ਆ ਦੋਸਤੋ ਇਹ ਜੀਪ ਵੀ।
ਹਾਂਜੀ।
ਦੇਖ ਸਕਦੇ ਹੋ ਤੁਸੀਂ ਤਿਆਰ ਵੀਰ ਦੀ ਕਰੀ ਹੋਈ। ਤੇ ਇਹ ਬਾਈ ਜੀ ਕਿੰਨੇ ਕੁ ਚ ਤਿਆਰ ਹੋਈ ਆ? ਇੰਜਣ ਕਿਹੜਾ ਇਹਦੇ ਵਿੱਚ?
ਇਹ ਚ ਨੋਵਾ ਦਾ ਇੰਜਨ ਆਈ ਫੋਰ ਬਾਈ ਫੋਰ।
ਅੱਛਾ, ਕਿਹੜਾ? ਨੋਵਾ ਦਾ?
ਹਾਂਜੀ ਹਾਂਜੀ।
Toyota ਦਾ?
ਹਾਂਜੀ, toyata ਨੋਵਾ ਦਾ।
ਓਕੇ।
ਹਾਂਜੀ ਹਾਂਜੀ।
ਲੈ ਵੀ ਦੋਸਤੋ ਤੁਸੀਂ ਕਰੋ ਚੈੱਕ ਮਾੜਾ ਜਿਹਾ ਵੀ ਗੱਲ ਬਣਾਈ ਵੀ ਆ ਬਾਈ ਨੇ। Toyota ਦਾ ਇੰਜਣ ਆ। ਤੇ ਵੀਰ ਜੀ ਜੇ ਗੱਲ ਕਰੀਏ ਇਹ ਕਿੰਨੇ ਕੁ ਚ ਤਿਆਰ ਕਰ ਦੋਗੇ?
ਇਹ ਛੇ ਲੱਖ ਰੁਪਏ ਦੀ ਹੈ ਜੀ।
ਲੈ ਵੀ ਦੋਸਤੋ ਛੇ ਲੱਖ ਰੁਪਏ ਦੇ ਵਿੱਚ ਆਹ ਸਿਸਟਮ ਤੁਹਾਨੂੰ ਤਿਆਰ ਹੋ ਜਾਊਗਾ। ਤੁਹਾਡੇ ਸਾਹਮਣੇ ਬਿਲਕੁਲ ਖੜੀ ਆ ਜੀਪ। ਛੇ ਲੱਖ ਰੁਪਏ ਦੇ ਵਿੱਚ ਇਦਾਂ ਦੀ ਬਾਈ ਹੁਣੀ ਜੀਪ ਤਿਆਰ ਕਰ ਦੇਣਗੇ। ਹੋਰ ਵੀ ਵੀਡੀਓ ਦੇ ਨਾਲ ਜੁੜੇ ਜੁੜੇ ਰਹੋ, ਤੁਹਾਨੂੰ ਦਿਖਾਉਣੇ ਅੱਗੇ। ਆਹ ਬਾਈ ਜੀ ਦੇਸੀ ਜੀਪ ਆ ਇਹ ਕਿਹੜੀ ਆ?
ਹਾਂਜੀ ਜੀ, ਜੀਪ ਆ ਜੀ।
ਅੱਛਾ ਜੀ।
ਹਾਂਜੀ, ਇਹ ਵੀ ਕੈਨੇਡਾ ਜਾਣੀ ਹੈ ਜੀ।
ਅੱਛਾ, ਇਹ ਵੀ ਕੈਨੇਡਾ ਜਾਣੀ ਆ।
ਸਾਰੀਆਂ ਗੱਡੀਆਂ ਕੈਨੇਡਾ ਲਈ ਨੇ, ਉਹ ਸਪੇਨ ਜਾਣੀ ਆ ਉੱਧਰ।
ਓਕੇ ਵੀਰੇ।
ਅਮਰੀਕਾ ਜਾਣੀ ਆ।
ਓਕੇ।
ਇਹ ਚੰਡੀਗੜ੍ਹ ਦਾ ਜਾਊਗਾ।
ਅੱਛਾ, ਇਹ ਚੰਡੀਗੜ੍ਹ ਵਾਸਤੇ ਤਿਆਰ ਹੋ ਰਿਹਾ। ਹਾਂਜੀ।
ਠੀਕ ਆ। ਲੈ ਵੀ ਦੋਸਤੋ, ਆ ਚੰਡੀਗੜ੍ਹ ਵਾਸਤੇ ਤਿਆਰ ਹੋ ਰਿਹਾ, ਤੁਸੀਂ ਦੇਖ ਲਓ। ਤੇ ਵੀਰ ਜੀ, ਇਹ ਕਿੰਨੇ ਕੁ ਚ ਮਿਲ ਜੂਗਾ, ਤਿਆਰ ਹੋ ਜੂਗਾ?
ਇਹ ਗੱਡੀ ਇੱਕ ਗਾਹਕ ਦੀ ਸੀ, ਆਪਾਂ ਅੱਠ ਲੱਖ ਰੁਪਏ ਲਿਆ ਜੀ।
ਅੱਛਾ, ਗਾਹਕ ਦੀ ਗੱਡੀ ਸੀ, ਬਲੈਰੋ ਗੱਡੀ ਸੀ? ਹਾਂ, ਅੱਛਾ ਅੱਛਾ, ਪਜੈਰੋ ਗੱਡੀ ਸੀ, ਉਹਨੂੰ ਮਤਲਬ ਕੱਟ ਵੱਢ ਕਰਤੀ ਸਾਰੀ।
ਹਾਂ, ਪਜੈਰੋ, ਪਜੈਰੋ ਤੇ ਤਿਆਰ ਕੀਤਾ ਜੀ। ਹਾਂਜੀ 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 ਬਾਡੀ ਉਹਦੀ ਲਾਤੀ, ਆਪਾਂ ਬਾਡੀ ਨਵੀਂ ਰੱਖਤੀ ਆਪਦੀ।
ਓਕੇ, ਆਪਾਂ ਆਪਣੀ ਬਾਡੀ ਲਾਈ ਆ ਗੱਡੀ ਤੇ। ਹਾਂ,
ਹਾਂਜੀ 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 ਹੈਂਡਮੇਡ ਕੀਤਾ ਸਾਰਾ ਕੁਝ।
ਓਕੇ ਵੀਰੇ, ਓਕੇ।
ਹਾਂਜੀ ਹਾਂਜੀ
ਤੇ ਅੱਠ ਲੱਖ ਰੁਪਏ ਆਪਾਂ ਬਾਈ ਤੋਂ ਲਿਆ, ਗੱਡੀ ਉਹਦੀ ਸੀ, ਬਾਕੀ ਸਾਰਾ ਕੁਝ ਉਹਦਾ ਸੀ, ਅੱਠ ਲੱਖ ਰੁਪਏ 'ਚ ਤਿਆਰ ਹੋ ਗਈ।
ਹਾਂਜੀ ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਾਈ ਉਹਨਾਂ ਦਾ ਕੰਮ ਆ। ਜਿਵੇਂ ਕਿ ਜੀਪਾਂ ਕਿਸੇ ਵੀ ਵੀਰ ਨੇ ਤਿਆਰ ਕਰਵਾਉਣੀਆਂ ਨੇ, ਕੋਈ ਯੋਂਗਾ ਤਿਆਰ ਕਰਵਾਉਣਾ ਆ, ਜਾਂ ਟਰਾਲੀਆਂ ਛੋਟੀਆਂ ਬ੍ਰੇਕਾਂ ਜਿਹਦੇ ਲੱਗੀਆਂ ਹੁੰਦੀਆਂ ਨੇ ਉਹ ਲੈਣੀਆਂ ਗੱਡੀਆਂ ਦੇ ਪਿੱਛੇ ਪਾਉਣ ਵਾਸਤੇ, ਟਰਾਲੀਆਂ ਜਿਵੇਂ ਛੋਟੀਆਂ ਟਰਾਲੀਆਂ ਹੋ ਗਈਆਂ, ਉਹ ਬਾਈ ਉਹਨਾਂ ਦਾ ਬਿਜ਼ਨਸ ਆ, ਕੰਮ ਆ। ਉਰੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਬਾਈ ਹੁਣੀ ਚੌਵੀ ਘੰਟੇ ਉਰੀ ਹੁੰਦੇ ਨੇ। ਦੋਸਤੋ, ਬਹੁਤ ਸੋਹਣਾ ਕੰਮਕਾਰ ਬਾਈ ਹੁਣੀ ਕਰਦੇ ਨੇ। ਕੋਈ ਵੀ ਗੱਡੀ ਤੁਸੀਂ ਨੇ ਆਪਦੀ ਮੋਡੀਫਾਈ ਕਰਾਉਣੀ ਆ ਆਹ ਬਾਈ ਜੀ, ਇੱਧਰ ਕਿਹੜੀ ਗੱਡੀ ਖੜੀ ਆ?
ਤਾਂ ਤੁਸੀਂ ਬਾਈ ਨਾਲ ਜ਼ਰੂਰ ਕਨੈਕਟ ਕਰ ਸਕਦੇ।
ਇਹ ਲੈ ਬਾਈ ਨੇ ਆ ਵੀ ਦੇਖੋ, ਪਤਾ ਨਹੀਂ ਕਿਹੜੀ ਗੱਡੀ ਤਿਆਰ ਕਰ ਰਿਹਾ ਵੀਰ, ਇਹ ਵੀ ਆਪ ਤਿਆਰ ਕਰ ਰਿਹਾ। ਲੈ ਵੀ ਕਰੋ ਚੈੱਕ ਤੁਸੀਂ। ਤੇ ਇਧਰੋਂ ਜਿਪਸੀ ਵੀ ਖੜੀ ਆ, ਇਧਰੋਂ ਆ ਵੀ ਯੋਂਗਾ ਖੜਾ ਬਾਈ, ਹਨਾ ਬਾਈ ਦਾ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਤੁਸੀਂ ਯੋਂਗਾ ਸਾਹਮਣੇ, ਬਾਈ ਹੁਣ ਦਾ ਜ਼ਿਆਦਾਤਰ ਯੋਂਗਿਆਂ ਦਾ ਕੰਮ ਆ, ਬਹੁਤ ਸੋਹਣਾ ਕੰਮਕਾਰ ਆ। ਜੇ ਕਿਸੇ ਵੀਰ ਨੇ ਜੋਂਗੇ ਤਿਆਰ ਕਰਵਾਉਣ ਨੇ, ਬਿਲਕੁਲ ਜੈਨੂਅਨ ਰੇਟਾਂ ਦੇ ਉੱਪਰ ਬਾਈ ਹੁਣੀ ਇਹ ਜੋਂਗੇ ਤਿਆਰ ਕਰਦੇ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਹੁਣਾਂ ਦਾ ਘਰ ਉੱਪਰਲੇ ਪਾਸੇ ਆ, ਥੱਲੇ ਬਾਈ ਹੁਣੀ ਕਾਰੋਬਾਰ ਕਰਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। Thank you ਜੀ।